ਪਰ ਆ ਪਿੰਡ ਨੇ ਨਾ ਇੱਕ ਵਾਰ ਮਿਸਾਲ ਕਾਇਮ ਕਰਤੀ ਹੈ ਕਿ ਅਸੀਂ ਸਾਰੇ ਇਕੱਠੇ ਹਾਂ ਤੇ ਇਕੱਠੇ ਰਹਿ ਸਕਦੇ ਹਾਂ। ਤੇ ਜੋ ਮੈਨੂੰ ਪਤਾ ਲੱਗਿਆ, ਇੱਥੇ ਜਿਹੜਾ ਨੌਜਵਾਨ ਵਰਗ ਹੈ ਉਹਨੇ ਸਟਾਰਟ ਕੀਤਾ, ਸਾਰਾ ਨੌਜਵਾਨ ਵਰਗ ਪਹਿਲਾਂ ਇਕੱਠਾ ਹੋਇਆ ਕਿ ਜੀ ਆਪਾਂ ਨੂੰ ਪਿੰਡ ਨੂੰ ਏਕਾ ਰੱਖਣਾ। ਸੋ ਮੈਂ ਸਾਰੇ ਪਿੰਡ ਨੂੰ ਵੀ ਵਧਾਈ ਦਿੰਦਾ ਤੇ ਦਲਜੀਤ ਸਿੰਘ ਜੀ ਨੂੰ ਵੀ ਵਧਾਈ ਦਿੰਦਾ, ਜਿਨ੍ਹਾਂ ਨੂੰ ਸਰਪੰਚ ਉਹਨਾਂ ਨੇ ਚੁਣਿਆ ਹੈਗਾ।
ਧੜੇਬਾਜ਼ੀ ਤਾਂ ਹੁਣ ਹੁੰਦੀ ਹੋਈ ਆ ਜੀ ਪਿੰਡਾਂ 'ਚ, ਤੇ ਚਾਹਵਾਨ ਵੀ ਬਹੁਤ ਸੀਗੇ, ਪਰ ਸਾਡੇ ਪਿੰਡ ਦੇ ਲੋਕਾਂ ਨੇ ਬਹੁਤ ਵਧੀਆ ਸੋਚ ਨਾਲ ਮੈਨੂੰ ਚੁਣਿਆ।
ਨੌਜਵਾਨਾਂ 'ਚ ਏਕਾ ਸੀ ਸਾਰਿਆਂ 'ਚ, ਤੇ ਬਜ਼ੁਰਗਾਂ ਨੇ ਵੀ ਸਾਡਾ ਪੂਰਾ ਸਾਥ ਦਿੱਤਾ ਜੀ। ਕਿਸੇ ਯਾਨੀ ਕਿ ਆਪਾਂ ਇੱਕ ਨੂੰ ਨਹੀਂ, ਸਾਰੇ ਪਿੰਡ ਨੇ ਇਹ ਗੱਲ ਤੇ ਵੀ ਸਹਿਮਤੀ ਪ੍ਰਗਟ ਕੀਤੀ ਆ ਵੀ ਹਾਂ ਆਪਾਂ ਨੂੰ ਵੀ ਸਰਬਸੰਮਤੀ ਨਾਲ ਇਸ ਵਾਰੀ ਸਰਪੰਚ ਚੁਣਨਾ ਚਾਹੀਦਾ।
ਸਾਰੇ ਨਗਰ ਦੀ ਸੋਚ ਤੇ ਪਹਿਰਾ ਦਿੱਤਾ ਜੀ, ਅਸੀਂ ਕੰਗ ਸਾਹਿਬ ਦੀ ਸੋਚ ਤੇ ਪਹਿਰਾ ਦਿੱਤਾ। ਇਹਨਾਂ ਨੇ ਕਿਹਾ ਸੀ ਵੀ ਅਸੀਂ ਪਾਰਟੀ ਤੋਂ ਉੱਪਰ ਉੱਠ ਕੇ ਸਰਪੰਚ ਬਣਾਇਆ ਜੀ, ਤੇ ਹੁਣ ਸਰਕਾਰ ਦੇ ਨਾਲ ਰਲ ਕੇ ਅਸੀਂ ਕੰਮ ਕਰਾਂਗੇ ਜੀ।
ਤਾਂ ਅਸੀਂ ਸਾਰਿਆਂ ਨੂੰ ਕਹਿੰਦੇ ਵੀ ਬਾਹਲੀ ਚੰਗੀ ਗੱਲ ਹੈ ਇਹ ਜੇ ਹੋ ਜੇ, ਤੇ ਹਾਂ ਵੀ ਸਰਬਸੰਮਤੀਆਂ ਹੋਣੀਆਂ ਹੀ ਚਾਹੀਦੀਆਂ। ਇਹਦੇ 'ਚ ਰੌਲੇ ਰੱਟੇ ਨਿਬੜ ਜਾਂਦੇ ਆ, ਪਿੰਡ ਦਾ ਕਾਰੋਬਾਰ ਵਧੀਆ ਚੱਲਦਾ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Vasda Punjab ਟੀਵੀ। ਮੈਂ ਹਾਂ ਤੁਹਾਡਾ ਦੋਸਤ ਆਕਾਸ਼ ਬੋਪਾਰਾਏ। ਹਲਕਾ ਦਾਖਾ ਤੋਂ Dr KNS Kang ਦੀ ਅਗਵਾਈ ਹੇਠ ਪਿੰਡ ਰਾਓਵਾਲ ਵਾਸੀਆਂ ਨੇ ਕਰਤੀ ਸਰਬਸੰਮਤੀ। ਆਓ ਗੱਲਬਾਤ ਕਰਦੇ ਹਾਂ ਪਿੰਡ ਵਾਸੀਆਂ ਨਾਲ, ਕਿਉਂ ਕੀਤੀ ਸਰਬਸੰਮਤੀ, ਸਰਬਸੰਮਤੀ ਦੇ ਕਾਰਨ ਕੀ ਹੈ, ਕਿੰਨੇ ਧੜੇ ਸੀ, ਕਿੰਨੇ ਧੜਿਆਂ ਵਿੱਚੋਂ ਇੱਕ ਸਰਪੰਚ ਚੁਣਿਆ ਗਿਆ, ਕੌਣ ਬਣਿਆ ਸਰਪੰਚ, ਕੀ ਮੁੱਦੇ ਰਹਿਣਗੇ ਅਹਿਮ। ਗੱਲਬਾਤ ਕਰਦੇ ਹਾਂ ਨਵੇਂ ਬਣੇ ਸਰਪੰਚ, ਜਿਨ੍ਹਾਂ ਨੂੰ ਵੋਟਾਂ ਤੋਂ ਕੁਝ ਦਿਨ ਪਹਿਲਾਂ ਹੀ ਸਰਬਸੰਮਤੀ ਕਰਕੇ ਸਰਪੰਚ ਚੁਣ ਲਿਆ ਗਿਆ ਵਾ। ਸਰ ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰਪੰਚ ਸਰਬਸੰਮਤੀ ਨਾਲ ਚੁਣੇ ਗਏ ਹੋ, ਕਿੰਨੇ ਧੜਿਆਂ ਵਿੱਚੋਂ ਚੁਣੇ ਗਏ ਤੁਸੀਂ?
ਮੈਂ ਜੀ ਤਕਰੀਬਨ ਸਾਰੀਆਂ ਪਾਰਟੀਆਂ ਨੇ ਪੂਰਾ ਸਹਿਯੋਗ ਦਿੱਤਾ। ਅਸੀਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਅਸੀਂ ਆਪਣੀ ਭਾਈਚਾਰਕ ਸਾਂਝ ਦੇ ਮੁਤਾਬਕ ਸਾਰੇ ਨਗਰ ਨੇ ਆਪਣੇ ਨਗਰ ਨੂੰ ਇੱਕ ਪਿੰਡ ਸਮਝਿਆ, ਘਰ ਸਮਝਿਆ।
ਠੀਕ ਹੈ ਜੀ।
ਅਸੀਂ ਸਾਰਿਆਂ ਨੇ, ਨੌਜਵਾਨ ਬਜ਼ੁਰਗਾਂ ਨੇ ਤੇ ਸਾਰਿਆਂ ਨੇ ਇਕੱਠੇ ਹੋ ਕੇ ਸਾਰਿਆਂ ਨੇ ਮੈਨੂੰ ਮਾਣ ਦਿੱਤਾ ਤੇ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ। ਸੋ ਮੈਂ ਇਹਨਾਂ ਨੂੰ ਇਹ ਵੀ ਬੇਨਤੀ ਕਰੂੰਗਾ ਵੀ ਜਿੱਦਾਂ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ, ਮੇਰਾ ਸਾਥ ਦੇਣ ਤੇ ਸਾਰਾ ਜੋ ਵੀ ਨਗਰ ਦਾ ਜਿੰਨੇ ਵੀ ਭਲਾਈ ਦੇ ਕੰਮ ਉਹ ਕੀਤੇ ਜਾਣ।
ਜੇ ਆਪਾਂ ਗੱਲ ਕਰੀਏ, ਪਿਛਲੀ ਵਾਰ ਸਰਬਸੰਮਤੀ ਕਦੋਂ ਹੋਈ ਸੀਗੀ ਲਾਸਟ ਵਾਰੀ?
ਸਾਡੇ ਪਿੰਡ 'ਚ ਮੇਰਾ ਖਿਆਲ ਵੀ ਜਦੋਂ ਦਾ ਮੈਂ ਜਨਮ ਲਿਆ, ਮੇਰੀ ਹੋਸ਼ ਸੰਭਲੀ ਹੈ, ਮੈਂ ਨਹੀਂ ਕਦੇ ਇਹ ਗੱਲ ਸੁਣੀ ਜੀ।
ਮਤਲਬ ਇਸ ਵਾਰ ਲੰਮੇ ਸਮੇਂ ਤੋਂ ਪਹਿਲੀ ਵਾਰ ਸਰਬਸੰਮਤੀ ਹੋਈ ਹੈ ਪਿੰਡ ਦੇ ਵਿੱਚ। ਪਿੰਡ ਵਿੱਚ ਧੜੇ ਕਿੰਨੇ ਸੀ, ਕਿੰਨੇ ਧੜੇ ਸਰਪੰਚ ਦੇ ਚਾਹਵਾਨ ਸੀਗੇ?
ਧੜੇਬਾਜ਼ੀ ਤਾਂ ਹੁਣ ਹੁੰਦੀ ਹੋਈ ਆ ਜੀ ਪਿੰਡਾਂ 'ਚ, ਤੇ ਚਾਹਵਾਨ ਵੀ ਬਹੁਤ ਸੀਗੇ।
ਠੀਕ ਹੈ ਜੀ।
ਤੇ ਪਰ ਸਾਡੇ ਪਿੰਡ ਦੇ ਲੋਕਾਂ ਨੇ ਬਹੁਤ ਵਧੀਆ ਸੋਚ ਨਾਲ ਮੈਨੂੰ ਚੁਣਿਆ ਜੀ।
ਠੀਕ ਹੈ ਜੀ। ਹੁਣ ਹੋਰ ਨਵੇਂ ਕਿਹੜੇ ਕੰਮ ਕਰੋ, ਕਿਹੜੀ ਤਹਿ ਕੀਤੇ ਨੇ ਵੀ ਆਹ ਕੰਮ ਅਸੀਂ ਕਰਨੇ ਸਾਰੇ ਰਲ ਕੇ?
ਦੇਖੋ ਜੀ, ਜਿਸ ਤਰ੍ਹਾਂ ਸਭ ਤੋਂ ਵੱਡੀ ਗੱਲ ਹੈ ਐਜੂਕੇਸ਼ਨ ਦੀ, ਉਸ ਤੋਂ ਬਾਅਦ ਡਾਕਟਰ ਦੀ, ਜੋ ਵੀ ਮੈਡੀਕਲ ਸਹੂਲਤ ਆ, ਹਾਂਜੀ, ਅਤੇ ਇਹਨਾਂ ਚੀਜ਼ਾਂ ਤੋਂ ਸਾਡਾ ਨਗਰ ਕਾਫੀ ਪਿੱਛੇ ਆ। ਸਾਡੇ ਨਗਰ ਨੂੰ +2 ਸਕੂਲ ਦੀ ਜ਼ਰੂਰਤ ਆ, ਹਾਂਜੀ, ਅਤੇ ਕੋਈ ਸਾਡੇ ਪਿੰਡ 'ਚ ਰਾਤ ਵੇਲੇ ਕੋਈ ਡਾਕਟਰ ਨਹੀਂ ਹੈ, ਬੜੀ ਦਿੱਕਤ ਆਉਂਦੀ ਆ, ਖਾਸ ਕਰਕੇ ਲੇਡੀਜ਼ ਨੂੰ, ਬੱਚਿਆਂ ਨੂੰ ਅਤੇ ਪ੍ਰੋਬਲਮ ਆ। ਇਹ ਅਸੀਂ ਕੰਗ ਸਾਹਿਬ ਨੂੰ ਬੇਨਤੀ ਕਰਾਂਗੇ ਵੀ ਸਾਡੀ ਸਮੇਂ ਸਿਰ ਮਦਦ ਕਰਦੇ ਰਹਿਣ ਅਤੇ ਹਾਂਜੀ।
ਜੇ ਆਪਾਂ ਗੱਲ ਕੰਗ ਸਰ ਖੜੇ ਨੇ, ਕੰਗ ਸਰ ਨਾਲ ਵੀ ਗੱਲ ਕਰਦੇ ਹਾਂ। ਤੁਹਾਡੇ ਹਲਕੇ ਦੀ ਪਹਿਲੀ ਸਰਬਸੰਮਤੀ ਹੋਈ ਆ, ਕਿਵੇਂ ਲੱਗਿਆ?
ਸਾਨੂੰ ਬਹੁਤ ਹੀ ਜ਼ਿਆਦਾ ਚੰਗਾ ਲੱਗਿਆ ਜੀ। ਰਾਓਵਾਲ ਪਿੰਡ ਵੈਸੇ ਹੀ ਚੰਗੀ ਸੋਚ ਵਾਲਾ ਪਿੰਡ ਹੈ। ਇਹੀ ਪਿੰਡ ਹੈ ਜਿਹਦੀ ਮੈਂ ਮਿਸਾਲ ਦਿੰਦਾ ਹੁੰਦਾ, ਜਿੱਥੇ ਛੱਪੜਾਂ ਨੂੰ ਸਾਫ਼ ਕਰਨ ਲਈ, ਪਾਣੀ ਕੱਢਣ ਲਈ ਪਹਿਲਾਂ ਸੋਲਰ ਮੋਟਰ ਲਾਈ ਸੀ ਤੇ ਹੁਣ ਦੂਜੀ ਮੋਟਰ ਦਾ ਕਨੈਕਸ਼ਨ ਲਾਇਆ। ਸੋ ਮੈਂ ਤਾਂ ਸਾਰੇ ਪਿੰਡ 'ਚ ਜਾ ਕੇ ਮਿਸਾਲ ਦਿੰਦਾ ਕਿ ਰਾਓਵਾਲ ਨੇ ਆਪਣਾ ਛੱਪੜ ਵਧੀਆ ਸਾਂਭਿਆ। ਤੇ ਐਤਕੀ ਅਸੀਂ ਇਹੀ ਗੱਲ ਕਰ ਰਹੇ ਸੀ ਸਾਰੇ ਆਪਣੇ ਹਲਕੇ ਵਾਸੀਆਂ ਨਾਲ ਬਿਨਾਂ ਪਾਰਟੀ ਦੇ ਕਿ ਭਾਈ ਸਰਬਸੰਮਤੀ ਕਰੋ। ਜੇ ਸਰਬਸੰਮਤੀ ਨਾ ਕਰੋ, ਦੋ ਧੜੇ ਤਿੰਨ ਧੜੇ ਹੈਗੇ ਆ, ਉਹ ਫਿਰ ਪੈਸੇ ਖਰਚਦੇ ਰਹਿੰਦੇ ਆ। ਜੋ ਪੈਸੇ ਖਰਚਦੇ ਆ ਫਿਰ ਉਹਨਾਂ ਦਾ ਹੁੰਦਾ ਕਿ ਅਸੀਂ ਰਿਸ਼ਵਤ ਰੁਸ਼ਵਤ ਖਾ ਕੇ ਪੈਸੇ ਪੂਰੇ ਕਰੀਏ ਤੇ ਪਿੰਡਾਂ 'ਚ ਭਾਈਚਾਰਾ ਖਰਾਬ ਹੁੰਦਾ। ਵਿਆਹ ਤੇ ਮਰਗ ਤੇ ਵੀ ਕੋਈ ਚਾਰ ਉਧਰ ਬੈਠੇ, ਚਾਰ ਉਧਰ ਬੈਠੇ। ਪਰ ਆ ਪਿੰਡ ਨੇ ਨਾ ਇੱਕ ਵਾਰ ਮਿਸਾਲ ਕਾਇਮ ਕਰਤੀ ਹੈ ਕਿ ਅਸੀਂ ਸਾਰੇ ਇਕੱਠੇ ਹਾਂ ਤੇ ਇਕੱਠੇ ਰਹਿ ਸਕਦੇ ਹਾਂ। ਤੇ ਜੋ ਮੈਨੂੰ ਪਤਾ ਲੱਗਿਆ, ਇੱਥੇ ਜਿਹੜਾ ਨੌਜਵਾਨ ਵਰਗ ਹੈ ਉਹਨੇ ਸਟਾਰਟ ਕੀਤਾ। ਸਾਰਾ ਨੌਜਵਾਨ ਵਰਗ ਪਹਿਲਾਂ ਇਕੱਠਾ ਹੋਇਆ ਕਿ ਜੀ ਆਪਾਂ ਨੂੰ ਪਿੰਡ ਨੂੰ ਏਕਾ ਰੱਖਣਾ। ਤਾਂ ਫਿਰ ਉਹਨੇ ਆਪਣੇ ਸਾਰੇ ਬਜ਼ੁਰਗਾਂ ਨੂੰ ਵੀ ਸਮਝਾਇਆ ਕਿ ਭਾਈ ਆਪਾਂ ਏਕਾ ਰੱਖਣਾ। ਤੇ ਆ ਜਿਹੜੇ ਸਰਪੰਚ ਸਾਹਿਬ ਚੁਣੇ ਆ, ਇਹ ਐਕਸ ਫੌਜੀ ਹੈ। ਇਹਨਾਂ ਦੇ ਫਾਦਰ ਵੀ ਫੌਜੀ ਸੀ ਤੇ ਮੈਨੂੰ ਪਤਾ ਲੱਗਿਆ ਮਿਲਖਾ ਸਿੰਘ ਦੀ ਟੀਮ 'ਚ ਨਾਲ ਹੁੰਦੇ ਸੀਗੇ। ਤੇ ਇਹਨਾਂ ਦੇ ਬਾਰੇ, ਇਮਾਨਦਾਰੀ ਦੇ ਬਾਰੇ ਸਾਰੇ ਸਹੁੰ ਖਾਂਦੇ ਆ ਕਿ ਜੀ ਫੌਜ ਤੋਂ ਹੈ ਤਾਂ ਵੈਸੇ ਆਪਾਂ ਮੰਨ ਲੈਂਦੇ ਕਿ ਇਮਾਨਦਾਰ ਹੈ, ਪਰ ਵੈਸੇ ਵੀ ਬਹੁਤ ਚੰਗੇ ਇਨਸਾਨ ਹੈ। ਸੋ ਉਹਨਾਂ ਨੇ ਇੱਕ ਚੰਗਾ ਇਨਸਾਨ ਆਪਣੇ ਪਿੰਡ ਲਈ ਸਰਪੰਚ ਚੁਣਿਆ। ਸੋ ਮੈਂ ਸਾਰੇ ਪਿੰਡ ਨੂੰ ਵੀ ਵਧਾਈ ਦਿੰਦਾ ਤੇ ਦਲਜੀਤ ਸਿੰਘ ਜੀ ਨੂੰ ਵੀ ਵਧਾਈ ਦਿੰਦਾ ਜਿਨ੍ਹਾਂ ਨੂੰ ਸਰਪੰਚ ਉਹਨਾਂ ਨੇ ਚੁਣਿਆ ਹੈਗਾ, ਤੇ ਬੜੀ ਖੁਸ਼ੀ ਦੀ ਗੱਲ ਹੈ।
ਜੇ ਆਪਾਂ ਗੱਲ ਕਰੀਏ ਹੋਰ ਤੁਹਾਡੇ ਹਲਕੇ ਦੇ ਹੋਰ ਕਿੰਨੀਆਂ ਸਰਬਸੰਮਤੀਆਂ ਹੋਣ ਦੀ ਸੰਭਾਵਨਾ ਹੈ ਇਸ ਵਾਰ?
ਕਾਫੀ ਸਰਬਸੰਮਤੀਆਂ ਹੋਣ ਦੀ ਸੰਭਾਵਨਾ ਹੈ। ਜੇ ਐਸੇ ਪਿੰਡ 'ਚ ਸਰਬਸੰਮਤੀ ਹੋਈ ਹੈ ਜਿੱਥੇ ਕਦੀ ਸਰਬਸੰਮਤੀ ਪਹਿਲਾਂ ਨਹੀਂ ਸੀ ਹੋਈ, ਤੇ ਸਾਨੂੰ ਉਮੀਦ ਹੈ ਕਿ ਬਹੁਤ ਜਗ੍ਹਾ ਤੇ ਸਰਬਸੰਮਤੀ ਹੋਊਗੀ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਸਰਪੰਚੀ ਹੈ ਨਾ ਪਿੰਡ ਦਾ ਕੰਮ ਹੈ, ਇਹ 'ਚ ਪਾਰਟੀਬਾਜ਼ੀ ਨਹੀਂ ਆਉਣੀ ਚਾਹੀਦੀ ਤੇ ਇਹ 'ਚ ਤਾਂ ਭਾਈਚਾਰਾ ਰੱਖਿਆ ਜਾਏ ਆਪਣਾ। ਜਿਹੜਾ ਪਿੰਡ ਦਾ ਬੰਦਾ ਵਧੀਆ ਹੈ, ਜਿਹੜਾ ਪਿੰਡ ਨੂੰ ਅੱਗੇ ਲੈ ਕੇ ਜਾ ਸਕਦਾ, ਉਹਨੂੰ ਸਰਪੰਚ ਬਣਾਤਾ ਜਾਏ। ਉਹ ਕਿਹੜੀ ਪਾਰਟੀ ਦਾ ਕੀ ਫਰਕ ਪੈਂਦਾ? ਜਿਹੜਾ ਪਿੰਡ ਲਈ ਚੰਗਾ ਕੰਮ ਕਰ ਰਿਹਾ ਉਹ ਸਰਪੰਚ ਬਣੇ। ਤਾਂ ਸਾਰੀਆਂ ਪਾਰਟੀਆਂ ਸਪੋਰਟ ਕਰਦੀਆਂ ਤੇ ਉਮੀਦ ਹੈ ਕਿ ਸਰਬਸੰਮਤੀਆਂ ਹੋਣਗੀਆਂ।
ਜੇ ਆਪਾਂ ਗੱਲ ਕਰੀਏ, ਭਗਵੰਤ ਮਾਨ ਸਾਹਿਬ ਨੇ ਐਲਾਨ ਕੀਤਾ ਸੀ 5 ਲੱਖ ਦੇਵਾਂਗੇ ਜਿਹੜੇ ਸਰਬਸੰਮਤੀ ਕਰੂਗਾ। ਇਹ ਹਲਕੇ ਦਾ ਪਹਿਲਾ ਪਿੰਡ ਆ, ਖਾਸ ਕੀ ਰਹੂਗਾ ਇਸ ਵਾਰ?
ਇਹ ਖਾਸ ਇਹ ਰਹੂਗਾ ਜੀ, 5 ਲੱਖ ਤਾਂ ਸਰਕਾਰ ਵੱਲੋਂ ਮਿਲਣਾ ਹੈ, ਪਰ ਜੋ ਸਾਡੇ ਵੀ ਹੱਥ 'ਚ ਕੁਛ ਆਇਆ ਤਾਂ ਅਸੀਂ ਇਹ ਪਿੰਡ ਨੂੰ ਬਿਲਕੁਲ ਸਪੋਰਟ ਕਰਾਂਗੇ, ਕਿਉਂਕਿ ਇਹ ਪਿੰਡ ਪਹਿਲਾਂ ਹੀ ਵਧੀਆ ਕੰਮ ਕਰ ਰਿਹਾ ਤੇ ਅਸੀਂ ਤਾਂ ਜੋ ਵੀ ਸਾਡੇ ਕੋਲ ਕੋਈ ਗ੍ਰਾਂਟ ਵਗੈਰਾ ਆਊਗੀ ਤਾਂ ਅਸੀਂ ਉਹ ਪਿੰਡ ਨੂੰ ਡੈਫੀਨਿਟਲੀ ਸਪੋਰਟ ਕਰਾਂਗੇ ਕਿ ਇਹਨਾਂ ਨੇ ਇੱਕ ਵਾਰ ਤੋਰ ਤੋਰੀ ਹੈ ਆਪਣੇ ਹਲਕੇ 'ਚ।
ਨੌਜਵਾਨ ਬੈਠੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆਂ। ਬਾਈ ਜੀ, ਪਿੰਡ ਸਰਬਸੰਮਤੀ ਹੋਈ ਆ, ਕਾਰਨ ਕੀ ਰਿਹਾ ਵਾ? ਪਿਛਲੀ ਵਾਰ ਲੰਮੇ ਸਮੇਂ ਤੋਂ ਸਰ ਵੋਟਾਂ ਪੈਂਦੀਆਂ ਸੀ, ਇਸ ਵਾਰ ਸਰਬਸੰਮਤੀ ਦਾ ਕਾਰਨ ਕੀ ਰਿਹਾ?
ਇਸ ਵਾਰੀ ਜੀ ਨੌਜਵਾਨਾਂ 'ਚ ਏਕਾ ਸੀ ਸਾਰਿਆਂ 'ਚ ਅਤੇ ਬਜ਼ੁਰਗਾਂ ਨੇ ਵੀ ਸਾਡਾ ਪੂਰਾ ਸਾਥ ਦਿੱਤਾ ਜੀ। ਨੇ ਉਸ ਕਰਕੇ ਇਹ ਸੰਭਵ ਹੋਇਆ ਵਾ। ਕਿਸੇ ਜਾਣੀ ਕਿ ਆਪਾਂ ਇੱਕ ਨੂੰ ਨਹੀਂ, ਸਾਰੇ ਪਿੰਡ ਨੇ ਹੀ ਇਹ ਗੱਲ 'ਤੇ ਵੀ ਸਹਿਮਤੀ ਪ੍ਰਗਟ ਕੀਤੀ ਆ ਵੀ ਹਾਂ ਆਪਾਂ ਨੂੰ ਵੀ ਸਰਬਸੰਮਤੀ ਨਾਲ ਇਸ ਵਾਰੀ ਸਰਪੰਚ ਚੁਣਨਾ ਚਾਹੀਦਾ ਜੀ।
ਠੀਕ।
ਹਾਂਜੀ।
ਕਿਹੜੇ ਮੁੱਦੇ ਅਹਿਮ ਰਹਿਣਗੇ, ਕਿਹੜੇ ਮੁੱਦੇ ਜਾਂ ਜਿਹੜੇ ਅੱਗੇ ਰਲ ਕੇ ਇਕੱਠੇ ਹੋ ਕੇ ਹੱਲ ਕਰਨੇ ਆਪਾਂ?
ਮੁੱਦੇ ਜੀ ਦੇਖੋ, ਜਿਵੇਂ ਸਾਡੇ ਪਿੰਡ ਦਾ ਜਾਣੀ ਕਿ ਖੇਤੀ ਬਹੁਤ ਵੱਡੀ ਆ ਅਤੇ ਸਾਨੂੰ ਵੀ ਮੰਡੀ ਦਾ ਫੜ ਵੀ ਵੱਡਾ ਚਾਹੀਦਾ ਜੀ, ਮੈਡੀਕਲ ਸਹੂਲਤਾਂ ਚਾਹੀਦੀਆਂ ਨੇ ਅਤੇ ਪ੍ਰੋਪਰ ਸਾਡੇ ਗਰਾਊਂਡ ਵੀ ਹੈ ਨਹੀਂ ਗੀ ਵਧੀਆ ਨੌਜਵਾਨਾਂ ਲਈ, ਉਹਦੀ ਵੀ ਅਸੀਂ ਕੰਗ ਸਾਹਿਬ ਤੋਂ ਮੰਗ ਕਰਾਂਗੇ।
ਜੀ ਆਪਾਂ ਨਾਲ ਹੋਰ ਗੱਲਬਾਤ ਕਰਦੇ ਹਾਂ ਵੀ ਪਿਛਲੇ ਲੰਮੇ ਸਮੇਂ ਤੋਂ ਵੋਟਾਂ ਪਈਆਂ ਨੇ, ਇਸ ਵਾਰ ਸਰਬਸੰਮਤੀ ਹੋਈ ਆ, ਕਿਵੇਂ ਦਾ ਲੱਗਦਾ?
ਬਹੁਤ ਵਧੀਆ ਜੀ। ਸਾਨੂੰ ਭਾਵੇਂ ਅਸੀਂ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹਾਂ, ਸਾਨੂੰ ਜਿਹੜੀ ਇਹ ਸਰਬਸੰਮਤੀ ਨਾਲ ਪੰਚਾਇਤ ਬਣੀ ਆ, ਅਸੀਂ ਬਹੁਤ ਖੁਸ਼ ਹਾਂ ਇਸ ਤੋਂ ਅਤੇ ਅਸੀਂ ਅੱਗੇ ਤੋਂ ਵੀ ਸਰਬਸੰਮਤੀ ਪਿੰਡ ਦੇ ਵਿੱਚ ਰੱਖਿਆ ਕਰਾਂਗੇ। ਬੜੇ ਵਿਕਾਸ ਦੇ ਕੰਮ ਹੋਣਗੇ ਜੀ। ਹਾਂਜੀ।
ਤੁਸੀਂ ਵੀ ਚਾਹਵਾਨ ਸੀਗੇ ਸਰਪੰਚੀ ਲਈ, ਤੁਸੀਂ ਕਿਵੇਂ ਸਿਲੰਡਰ ਕੀਤਾ ਵੀ ਅਸੀਂ ਨਹੀਂ ਨਾਲ ਦੇ ਨੂੰ ਬਣਾਇਆ ਜਾਵੇ?
ਨਹੀਂ, ਅਸੀਂ ਜਦ ਸਾਰਾ ਨਗਰ ਇਕੱਠਾ ਹੋਇਆ, ਸਾਰੇ ਨਗਰ ਦੀ ਸੋਚ 'ਤੇ ਪਹਿਰਾ ਦਿੱਤਾ ਜੀ, ਅਸੀਂ ਕੰਗ ਸਾਹਿਬ ਦੀ ਸੋਚ 'ਤੇ ਪਹਿਰਾ ਦਿੱਤਾ। ਇਹਨਾਂ ਨੇ ਕਿਹਾ ਸੀ ਵੀ ਅਸੀਂ ਪਾਰਟੀ ਤੋਂ ਉੱਪਰ ਉੱਠ ਕੇ ਸਰਪੰਚ ਬਣਾਇਆ ਜੀ ਅਤੇ ਹੁਣ ਸਰਕਾਰ ਦੇ ਨਾਲ ਰਲ ਕੇ ਅਸੀਂ ਕੰਮ ਕਰਾਂਗੇ ਜੀ, ਕੰਗ ਸਾਹਿਬ ਦੇ ਨਾਲ ਰਲ ਕੇ ਕੰਮ ਕਰਾਂਗੇ ਸਾਰਾ, ਅਤੇ ਇਹਦੇ ਵਿੱਚ ਕਿਸੇ ਨੂੰ ਵੀ ਇਤਰਾਜ਼ ਨਹੀਂ ਹੋਊਗਾ ਜੀ। ਸਰਕਾਰਾਂ ਨੇ ਕੰਮ ਕਰਾਉਣਾ ਹੁੰਦਾ, ਸਰਕਾਰਾਂ ਦੇ ਹੁੰਦੇ ਹੀ ਕੰਮ ਹੋਊਗਾ। ਜਿਵੇਂ ਪਲੱਸ 2 ਸਕੂਲ ਦੀ ਬਹੁਤ ਪ੍ਰੋਬਲਮ ਆ ਜੀ, ਉੱਥੇ ਘੱਟੋ ਘੱਟ 5-6 ਪਿੰਡਾਂ ਦੇ ਬੱਚੇ ਪੜ੍ਹਦੇ ਆ ਜੀ, ਅਤੇ ਜੇ ਉੱਥੇ ਪਲੱਸ 2 ਸਕੂਲ ਹੋ ਜਾਏ ਤਾਂ ਸਾਨੂੰ ਬਹੁਤ ਖੁਸ਼ੀ ਹੋਊਗੀ ਜੀ। ਹਾਂਜੀ, ਬਾਕੀ ਸਾਰੇ ਅਸੀਂ ਨਗਰ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਵਧੀਆ ਏਕਾ ਰੱਖਿਆ ਜੀ ਅਤੇ ਸਰਪੰਚ ਚੁਣਿਆ ਜੀ। ਇਸ ਕਰਕੇ ਫਿਰ ਮੈਂ ਵੀ ਪੂਰਾ ਸਹਿਯੋਗ ਦਿੱਤਾ ਜੀ ਨਾਲ ਉਹਨਾਂ ਦੇ।
ਅਰੇ ਬਾਪੂ ਜੀ ਹੁਣੇ ਬੈਠੇ ਆ, ਬਾਪੂ ਜੀ ਦੇ ਸਿਰ ਤੇ ਸਿਹਰਾ ਸਜਦਾ ਕਿ ਬਾਪੂ ਜੀ ਨੇ ਸਾਰਿਆਂ ਨੂੰ ਇਕੱਠਿਆਂ ਨਾਲ ਕੀਤਾ, ਇਕੱਠੇ ਕਰਕੇ ਸਰਬਸੰਮਤੀ ਕਰਵਾਈ ਆ।
ਉੱਠੋ ਮਾੜਾ ਜਿਹਾ, ਉੱਠ ਕੇ।
ਇਹ ਜੀ ਨਗਰ ਦਾ ਹੀ ਸਹਿਯੋਗ ਆ, ਅਸੀਂ ਤਾਂ ਮਾੜਾ ਜਿਹਾ ਉਪਰਾਲਾ ਹੀ ਕੀਤਾ ਸੀਗਾ। ਚਲੋ ਉਹਦੇ ਨਾਲ ਸਾਰਿਆਂ ਨੇ ਸਹਿਮਤੀ ਦਾ ਬੋਲ ਬਾਲਾ ਸੁਣ ਕੇ ਸਾਰੇ ਸਹਿਮਤ ਹੋ ਗਏ।
ਠੀਕ ਹੈ ਜੀ।
ਤੇ ਸਾਨੂੰ ਕੋਈ ਬਾਹਲੀਆਂ ਗੱਲਾਂ ਵੀ ਨਹੀਂ ਆਉਂਦੀਆਂ, ਪੁਰਾਣੇ ਬੰਦੇ ਆ, ਅਨਪੜ੍ਹ ਬੰਦੇ ਆ, ਚਲੋ ਮੰਨ ਲਈ ਸਾਡੀ ਨਗਰ ਨੇ।
ਠੀਕ ਹੈ।
ਹਾਂ,
ਬਾਕੀ ਪਿੰਡ ਵਾਲਿਆਂ ਨੂੰ ਕੀ ਕਹੋਗੇ ਸਰਬਸੰਮਤੀ ਕਰਨ ਵਾਸਤੇ?
ਇਸ ਤਾਂ ਅਸੀਂ ਸਾਰਿਆਂ ਨੂੰ ਹੀ ਕਹਿੰਦੇ ਹਾਂ ਵੀ ਬਾਹਲੀ ਚੰਗੀ ਗੱਲ ਆ ਇਹ ਜੇ ਹੋ ਜੇ, ਤੇ ਹਾਂ ਵੀ ਸਰਬਸੰਮਤੀਆਂ ਹੋਣੀਆਂ ਹੀ ਚਾਹੀਦੀਆਂ। ਇਹਦੇ 'ਚ ਰੌਲੇ ਰੱਟੇ ਨਿਬੜ ਜਾਂਦੇ ਆ, ਪਿੰਡ ਦਾ ਕਾਰੋਬਾਰ ਵਧੀਆ ਚੱਲਦਾ। ਹਾਂ, ਇਹ ਭਾਈ ਸਾਹਿਬ ਸਾਡੇ ਨਾਲ ਸੀਗੇ।
ਠੀਕ ਹੈ, ਤੁਸੀਂ ਨਾਲ ਰਲ ਕੇ ਸਰਬਸੰਮਤੀ ਕਰਵਾਈ ਹੈ।
ਹਾਂਜੀ, ਚਲੋ ਸਾਡਾ ਜਾਣੀ ਅਸੀਂ ਧਰਮਸ਼ਾਲਾ 'ਚ ਬੈਠੇ ਹਾਂ, ਉੱਥੇ ਜੀ ਮੇਰਾ ਵਾਹਵਾ ਦਿਨਾਂ ਤੋਂ ਰੌਲਾ ਪਾਇਆ ਸੀਗਾ ਵੀ ਕੋਈ ਸਾਂਭ ਸਾਂਝੀ ਦਾ ਬੰਦਾ ਕੋਈ ਚੁਣੀਏ। ਚਲੋ ਸਾਡਾ ਹੀ ਕਰਦੇ ਕਰਾਉਂਦੇ ਤੇ ਇਹਦਾ ਨਾਂ ਲਿਆ ਗਿਆ ਸਾਰਿਆਂ ਦੇ ਕੋਲੇ।
ਠੀਕ ਹੈ।
ਫਿਰ ਜੀ ਉੱਥੇ ਇਹਦੇ ਕੋਲੇ ਗਏ ਅਸੀਂ ਦੋਨੇ ਬੰਦੇ ਪਹਿਲੋਂ।
ਠੀਕ ਹੈ ਜੀ।
ਫਿਰ ਇਹ ਸਾਤੋਂ ਵੀ ਪਹਿਲੋਂ ਜਾ ਕੇ ਆਇਆ ਸੀਗਾ।
ਅੱਛਾ ਜੀ।
ਤੇ ਫਿਰ ਸਾਨੂੰ ਇਹ ਚੁਣਨਾ ਪਿਆ, ਸਾਰਾ ਪਿੰਡ ਵੀ ਫਿਰ ਨਾਲ ਸਾਡੇ ਸਹਿਮਤ ਹੋਇਆ।
ਠੀਕ ਹੈ ਜੀ।
ਫਿਰ ਜਿਵੇਂ ਜਿਵੇਂ ਗਾਂਹ ਚੱਲੀ ਗਿਆ, ਹੁਣ ਬਾਹਲੀਆਂ ਗੱਲਾਂ ਤਾਂ ਨਹੀਂ ਕਰਨੀਆਂ ਹੋਣੀਆਂ ਜੀ। ਨਹੀਂ, ਬਹੁਤ ਮਿਹਰਬਾਨੀ ਹੋਈ ਹੈ ਸਾਡੇ ਪਿੰਡ ਤੇ।
ਅਸੀਂ ਵੀ ਅਪੀਲ ਕਰਦੇ ਚੈਨਲ ਵੱਲੋਂ, ਜੇ ਪਿੰਡਾਂ ਦੇ ਵਿੱਚ ਕੰਮ ਕਰਨਾ, ਧੜੇਬੰਦੀ ਛੱਡ ਕੇ ਆਪਣੇ ਪਿੰਡਾਂ ਸਰਬਸੰਮਤੀਆਂ ਕਰੋ, ਕੋਈ ਫਾਇਦਾ ਨਹੀਂ ਕਿ ਖਰਚਾ ਕਰਨ ਦਾ। ਪਿੰਡ ਦਾ ਵਿਕਾਸ ਹੋਣਾ ਚਾਹੀਦਾ ਵਾ, ਕੋਈ ਹੋਵੇ ਸਰਪੰਚ, ਸਭ ਸਾਰੇ ਸਾਰੇ ਜਾਣੇ ਸਰਬਸੰਮਤੀ ਨਾਲ ਚੁਣੋ ਸਰਪੰਚ ਤੇ ਪੈਸੇ ਨੂੰ ਬਚਾਓ, ਜਿਹੜੇ ਕੰਮ ਕਰਨੇ ਆ ਉਹ ਕਰਨੇ ਚਾਹੀਦੇ ਨੇ। ਅਜਿਹੀਆਂ ਹੋਰ ਇੰਟਰਵਿਊਆਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਧੰਨਵਾਦ ਜੀ।